ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਅਕਸਾ ਗੁਪਤਾ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਬ ਡਿਵੀਜ਼ਨ ਫਗਵਾੜਾ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰ ਦੇ ਖਿਲਾਫ ਮੁਹਿੰਮ ਵੱਟੀ ਗਈ ਸੀ ਉਹਦੇ ਵਿੱਚ ਸਾਡੀ ਫਗਵਾੜਾ ਪੁਲਿਸ ਨੂੰ ਬਹੁਤ ਹੀ ਅੱਛੀ ਕਾਮਯਾਬੀ ਹਾਸਲ ਹੋਈ ਹੈ ਡੀਐਸਪੀ ਫਗਵਾੜਾ ਔਰ ਸੀਆਈਏ ਇਨਚਾਰਜ ਫਗਵਾੜਾ ਇਹਨਾਂ ਨੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਇੱਕ ਟੀਮ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਇਹ ਇੱਕ ਗੱਡੀ ਜਿਹੜੀ ਐਂਡਿਕਾ ਜਿਹਨੂੰ ਇੱਕ ਹਰਜਿੰਦਰ ਨਾਮ ਦਾ ਜਿਹੜਾ ਵਿਅਕਤੀ ਚਲਾ ਰਿਹਾ ਸੀ ਦੌਰਾਨ ਦੀ ਚੈਕਿੰਗ ਇਹਦੇ ਪਾਸੋਂ ਇੱਕ ਬਲੌਕ ਪਿਸਟਲ ਦੋ ਮੈਗਜ਼ੀਨਸ ਔਰ ਇੱਕ 10 ਰੌਂਦ ਜਿਹੜੇ ਜ਼ਿੰਦਾ ਰੌਂਦ ਰਿਕਵਰ ਹੋਏ ਔਰ ਇਹ ਵੀ ਸੰਬੰਧੀ 라ਵਲ ਪਿੰਡੀ ਥਾਣੇ ਦੇ ਵਿੱਚ ਐਫ ਆਰ ਨੰਬਰ 59 ਅੰਡਰ ਆਰਮਜ਼ ਐਕਟ ਦੇ डिफरेंट ਸੈਕਸ਼ਨ ਦੇ ਵਿੱਚ ਰਜਿਸਟਰ ਕੀਤੀ ਗਈ ਦੋਸ਼ੀ ਬੰਦੋਂ ਦੌਰਾਨੀ ਤਫਤੀਸ਼ ਕੁਝ ਨਿਸ਼ਤੇ ਪਤਾ ਲੱਗ ਗਿਆ ਕਿ ਇਹ ਪਿਸਤਲ ਉਹਨਾਂ ਹੋਵੇਗਾ ਕਿ ਗੈਂਗਸਟਰ ਹੈ ਹਰਕ੍ਰੀਪ ਦਾ ਹੈਪੋ ਜਿਹੜਾ ਕੀ ਬੁਹਾਣੀ ਦੇ ਰਹਿਮ ਵਾਲਾ ਹੈ ਉਹਦੇ ਖਿਲਾਫ ਲਗਭਗ 26 ਪਰਚੇ ਅਲਰੇਡੀ ਜੁਸਟਡ ਨੇ ਔਰ ਫਿਲਹਾਲ ਉਹ ਯੂਵੈਸੇ ਦੇ ਵਿੱਚ ਹੈ ਇਹ ਪਿਸਤਲ ਉਹਨੇ ਉਹਨੂੰ ਹਯਾ ਕਰਵਾਇਆ ਔਰ ਇਹ ਪਿਸਤਲ ਦੇ ਨਾਲ ਉਹਨਾਂ ਨੇ ਆਪਦੇ ਹੀ ਕਿਸੇ ਰஞ்சிਸ਼ ਦੇ ਤੇ ਇੱਕ ਬੰਦੇ ਦੀ ਜਣਾਇ ਕਿਲਿੰਗ ਕਰਾਣੀ ਸੀ ਤੋ ਇਹਦੇ ਦੋਸ਼ੀ ਦੇ ਅਰੈਸਟ ਦੇ ਨਾਲ ਸਾਡਾ ਇੱਕ ਇੱਕ ਜਿਹੜਾ ਹੈ ਵੱਡਾ ਕ੍ਰਾਈਮ ਹੋਣਾ ਬਚ ਗਿਆ ਹੈ ਬੜੀ ਅੱਛੀ ਕਾਮਯਾਬੀ ਇਸੇ ਕੋ ਬੜਾ ਤੇ ਟੀਮ ਨੂੰ ਸਨ ਹਾਜ਼ਰ ਹੋਈ ਹੈ ਇਹਦੇ ਹੁਣ ਅਸੀਂ ਅੱਗੇ ਫਰਦਰ ਰਿਮਾਂਡ ਲਿਆ ਗਿਆ ਹੈ ਔਰ ਇਹ ਕੁਝ ਵੀਸ਼ ਦੇ ਵਿੱਚ ਅੱਗੇ ਵੀ ਜਿਹੜੇ ਵਿਅਕਤੀ ਦੋਸ਼ੀ ਪਾਈ ਜਾਂਦੇ ਹੁੰਦਾ ਹੈ ਉਹਨਾਂ ਦਾ ਕਰ ਰਹੀ ਜੀ ਜੈ ਜੀ